ਕਿੰਨੀਆਂ ਲੈ ਕੇ ਆਏ ਮੁੰਡਾ ਸੱਤੇ ਦਾ। ਹੋਰ ਕੀ ਹਾਲ ਹੈ ਮੁੰਡਿਆ?
ਹੋਰ ਬਹਿ ਮੁੰਡਿਆ, ਚਾਹ ਪਾਣੀ ਕੋਈ?
ਆ ਮੁੰਡਿਆ ਵੀ ਤੂੰ ਬਹਿ ਮੁੰਡਿਆ। ਲੈ, ਸਰਦਾਰ ਜੀ ਪ੍ਰਧਾਨ ਬਣ ਰਹੇ ਨੇ। ਸਰਦਾਰ ਜੀ, ਇਹ ਬਲੇਡ ਬਹੁਤ ਖਤਰਨਾਕ ਹੁੰਦਾ ਹੈਗਾ।
ਲੋੜ ਹੀ ਨਹੀਂ ਯਾਰ ਵੱਢਣ। ਮਾਮਾ, ਵੱਜ ਜੂ ਅੱਖ ਮੂੰਹ ਚ, ਰਹਿਣ ਦੇ ਪੰਗਾ ਕਰਨ ਆਪਣੇ।
ਮਾੜੇ ਜਿਹੇ ਨਾਲ ਵਗ ਜਾਂਦਾ ਇਹ ਅੱਖ 'ਚ।
ਉਹ ਫਿਰ ਇਹ ਵੱਢਦਾ ਕਾਹਤੋਂ ਇਹਨੂੰ?
ਕਿਵੇਂ? ਵੱਢਣਾ ਤਾਂ ਪਊਗਾ ਹੀ ਯਾਰ, ਇਹਦਾ ਕੰਮ ਹੀ ਨਹੀਂ ਰਿਹਾ ਥੱਲੇ।
ਓਏ, ਪਿਆ ਰੂ ਫਿਰ ਕੀ ਹੁੰਦਾ ਹੈਗਾ?
ਪਿਆ ਤਾਂ ਰਹੂਗਾ, ਪਿਆ ਰਹਿਣ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਨਹੀਂ ਨਹੀਂ, ਪਿਆ ਰਹਿਣ ਦੇ ਯਾਰ।
ਹੋਰ ਤੇ ਲਾ ਦਾਂਗੇ।
ਹੋਰ ਦੇ ਕਾਹਨੂੰ ਲਾਉਣੇ ਯਾਰ, ਪਿਆ ਰਹਿਣ ਦੋ।
ਆ ਤੁਸੀਂ ਸਾਡਾ ਕੰਮ ਰੋਕੋਗੇ, ਹੋਰ ਤਾਂ ਕੁਛ ਨਹੀਂ ਯਾਰ।
ਤੁਹਾਡਾ ਕੁਛ ਨਹੀਂ ਰੋਕਦੇ। ਤੁਹਾਡਾ ਤੁਸੀਂ ਕੰਮ ਚਲਾਓ।
ਕੈਮੀ ਮਣੀ ਦਾ ਮਸਾਲਾ ਇੱਕ ਬੋਰੀ ਦਾ।
ਭੰਨੇ ਕਾ ਕਣਕ ਚੱਲ। ਮਾਮਾ, ਪਿੰਗੇ ਕਰੇਗਾ ਤੂੰ?
ਪੈਂਦਾ ਦਿਖਾਈ।
ਹੋਰ।
ਸਹੀ ਹੈ, ਪੂਰਾ ਹੀ ਆਊਗਾ। ਓਏ, ਇਹੀ ਆਊਗਾ।
ਜ਼ਿਆਦੇ ਹੈ ਯਾਰ।
ਕੀ?
ਵੀ ਇਹ ਐਡਾ ਮੋਰਾ ਮਾਰੂਗਾ ਪਹਿਲਾਂ?
ਕਿਹੜਾ?
ਇਹ।
ਹੋਰ।
ਰੋਕਾ ਕਿੱਥੋਂ ਇਹਨੂੰ?
ਉਹ ਕਿੱਥੇ ਜੇ ਲਾਵੇਂਗਾ?
ਉਰੇ ਜੇ ਲਾ ਦੇ ਯਾਰ, ਇੰਨੀ ਕੁ ਦੂਰ ਹੀ ਲਾ ਦੇ, ਉਰੇ ਜੇ ਬਸ।
ਚਲ ਆਹ ਵੱਢ ਲੋ ਇੱਕ ਦਾ ਵੀ, ਉਹਦਾ ਵੀ ਵੱਢ ਦੇ। ਉਹ ਵੀ ਵੱਢ ਲਾ। ਵੈਲਡਰ ਲਿਆਓ, ਵੈਲਡਰ ਚੱਕ ਕੇ।
ਓ ਬੇਬੇ, ਆ ਤੋੜਤਾ ਤੇਰਾ ਗੇਟ ਜਾ। ਆ ਦੇਖ ਆ ਮਗਰੋਂ। ਆ ਇਹਨੂੰ ਫੁੱਲ।
ਐ ਬਣਾਉਂਦਾ ਯਾਰ।
ਕਮਾਲ ਹੋ ਗਈ ਯਾਰ।
ਮਰ ਗਏ ਵੱਢ ਤੇ।
ਹਾਂ ਵੀ ਮੁੰਡਿਆ, ਸੁਣਾ ਕੋਈ ਗੱਲ।
ਕੇ ਸੁਣਾ?
ਉਹ ਵੀ मोटरसाइकिल के बैग में दो पत्ती पड़ी है बेटे ये।
हैं?
मोटरसाइकिल के बैग में।
के पड़ी है?
ਪੱਤੀ।
ਆ ਲੈਣਾ ਐ ਬਰਾਬਰ ਹੋ ਗਿਆ ਸਾਰੇ। ਨਹੀਂ ਕਰਿਆ।
ਮੈਂ ਬਣਾਉਂਗਾ।
ਇੱਟਾਂ ਲੈ ਕੇ ਲਾ ਦਈਏ ਮੁੰਡੇ ਨੂੰ ਘਸਾਉਣ ਵਾਲਾ। ਇੱਟਾਂ ਲੈ ਕੇ ਐਂ ਘਸਾਉਣ ਲਾ ਦਈਏ।
ਸਹੀ ਗੱਲ ਹੈ। ਹੋਰ।
ਇੱਕ ਆਹ ਹੈਗਾ, ਇੱਕ ਹੈਗਾ, ਦੋ ਹੈਗੇ।
ਦੋ ਜਣੇ ਵਾਧੂ ਨੇ, ਮੁੱਕਦੇ ਨਹੀਂ।
ਓਏ, ਉਂਗਲ ਚਿਪਕ ਗਈ ਇਸ ਨਾਲ।
ਓਹੋ, ਕਰਤੀ ਉਹੀ ਗੱਲ ਹੈ। ਮਿਸਤਰੀ ਖਤਰਨਾਕ ਹੈ।
ਆਹ ਦੇਖ ਲੈ, ਪੂਰਾ ਪੂਰਾ ਹੋਇਆ ਇਹ ਚ।
ਇਹ ਤਾਂ ਆਪੇ ਹੀ ਆ ਜਾਊਗਾ ਯਾਰ, ਵੱਡਾ ਛੋਟਾ ਹੋ ਜੂ ਤਾਂ ਕੀ ਹੈ, ਇੱਕ ਲਾ ਲੈਣ ਦੇ ਕੇਰਾਂ।
ਉੱਚ ਨੀਵਾਂ ਕਰ ਲੈਣਾ ਬਸ।
ਕੈਮਰੇ ਦੀਆਂ ਅੱਖਾਂ 'ਚ ਵੱਜਦਾ ਹੈ।
ਇਹ ਵੱਡਾ ਛੋਟਾ ਨਹੀਂ ਹੁੰਦਾ ਯਾਰ, ਕੀ ਚੱਕਰ ਹੈ ਫੋਨ ਵਾਲਾ?
ਓਏ ਆਹ ਠੀਕ ਆ, ਕਾਹਨੂੰ ਪੰਗੇ ਕਰਦਾ ਆਈਫੋਨ ਦਾ, ਵਾਹੇ ਤਾਂ ਆਈਫੋਨ ਕੀ ਰੀਸ ਕਰੂ ਇਹਦੀ ਯਾਰ। ਲੈ, ਦੱਸੀ ਇਹਨੂੰ।
ਕਿਉਂ ਬਾਹਰ ਦੀ ਉਹ ਕਰਨ ਕਰੇ, ਵਲ ਪਾਵੇਂਗਾ।
ਕਿੱਥੇ ਵਲ ਪੈ ਜੂ ਇਹਦੇ?
ਆਏ ਚ।
ਇਹ ਆਪਣਾ vlog ਤਿਆਰ ਕਰੀ ਜਾਂਦਾ ਅੱਜ ਦਾ। ਤੇਰੀ ਬਣਾ ਕੇ ਪਾ ਦੇ, ਉਹਦੀ ਆਉਂਦੀ ਦੀ ਪਾ ਦੇ।
ओ गाइस, हम
ਆਈਏ।
ਆਈਏ, ਕਿਆ ਖਾਏਂਗੇ।
ਅੱਜ ਤਾਂ ਲੋੜ ਸੀਗੀ, ਅੱਜ ਆਏ ਹੀ ਨਹੀਂ ਹੈਗੇ।
ਹਾਂ। 2 ਮਿੰਟ ਤੋਂ। ਹਾਂ ਵੀ, ਕਰੋ ਖੜਾ।
ਨਾ ਯਾਰ।
ਕਰੋ ਖੜਾ।
ਸਾਈਡ ਘੁਮਾਉਂਗੇ ਫਿਰ ਹੀ ਲਾਊਗਾ। ਐਂ ਖੜਾ ਦੇ ਮਾਮਾ।
ਐਂ ਕਰਦੇ।
ਖੜਾ ਕਰ ਦੇਣਾ ਉਹ ਇਧਰੋਂ।
ਬਸ ਇੰਨਾ ਕੁ ਥੋੜੀ ਚਾਹੀਦਾ ਇਹ।
ਕੀ ਲਾ ਦੂਗਾ?
ਨਿੰਬੂ ਧਰ ਦੋ ਵਿੱਥੇ ਦੇ ਮੱਥੇ ਨਾ ਕਰਾ।
ਉਹ ਧਰਾਂਗੇ, ਧਰਾਂਗੇ ਨਿੰਬੂ। ਮੱਚੇ ਨਾ ਜਿਹੜਾ।
ਖਰਬੂਜਾ ਨਾ ਧਰ ਦਈਏ।
ਹਾਂ, ਲੋਡ ਤੇ ਕਰ ਲੈ ਇਹਨੂੰ।
ਘਟਾ ਲਗਾ।
ਲੋਡ ਘਟਾ ਲੈ ਬਾਈ ਓਏ।
3 ਕਿਲੋ ਨੇ। ਆ ਕੱਪੜੇ ਪਾਉਣ ਨੂੰ ਲਾ ਦੇ। ਕਮੀ ਉਹ ਨਹੀਂ ਚੱਕੀ ਯਾਰ।
ਉਹ ਲੈ ਪਾੜਤਾ। ਆਪਣੇ ਵੀ ਕੋਈ ਮੰਜਾ ਹੈਗਾ ਤਾਂ ਸਾਰੇ ਲੱਕੜ ਵਾਲੇ ਨੇ।
ਲਿਆਓ, ਲਿਆਓ ਨਿੰਬੂ ਬਈ। ਸਲਾਦ ਲਿਆਓ ਜਰਾ ਆ ਕੇ।
ਐ ਪਤਾ ਗ੍ਰੀਨ ਗ੍ਰੀਨ ਧਰਨੀ, ਗਿੱਲਾ ਤੇ।
ਕੈਮੇ ਨੂੰ ਡੱਕੇ ਹੋਏ ਨੇ, ਇਹਨਾਂ ਮੰਜਿਆਂ ਤੇ ਲੈ ਜਾਣਾ।
ਬਾਈ ਦਾ ਕਿਹੜਾ ਪਿੰਡ ਹੈ?
ਬਾਈ ਇੱਧਰ ਮੂੰਹ ਕਰੀ ਤੇ ਵੀਡੀਓ ਬਣਾਉਂਦੇ।
ਹਾਂ ਕੈਮੀ ਦੱਸ, ਸੈਡ ਗਾਣੇ ਕਿਉਂ ਸੁਣਦਾ ਹੈ, ਦੱਸ ਦੇ।
ਇਹ ਰਚੀ ਹੈ।
ਹੈਂ ਕੈਮੀ?
ਲੱਗ ਗਈ ਕੋਈ ਦਿਲ ਤੇ।